ਇਹ 5 ਸੀਟਰ ਹੈ ਸਰ, ਕੀਆ ਦੀ ਆਲ ਨਿਊ ਸਿਰੋਸ ਹੈ। ਆਪਣੇ ਕੋਲ ਪੈਟਰੋਲ ਔਰ ਡੀਜ਼ਲ ਦੋਨੋਂ ਇੰਜਨ ਚ ਅਵੇਲੇਬਲ ਹੈ।
14 ਫੁੱਟ ਤੱਕ ਆ ਪੁੱਤ। 7 ਫੁੱਟੇ ਦਾ ਰੇਟ ਤੈਨੂੰ ਦੱਸ ਦਿੰਨੇ ਆ, ਬਾਕੀ 5000 ਰੁਪਿਆ ਪਰ ਫੁੱਟ ਰੇਟ ਵੱਧਦਾ ਰਹਿੰਦਾ ਹੈ। ਜੇ 7 ਫੁੱਟੇ ਤੇ ਅਲਫਾ ਪ੍ਰੂ ਸ਼ਾਰਟ ਸੈੱਟ ਲਾਉਣਾ ਆਹ, ਤਾਂ ਰੇਟ ਆ ਪੁੱਤ ਜੀ 3 ਲੱਖ ਤੇ, ਸੌਰੀ, 2,90,000 ਰੁਪਿਆ। ਇਹਦਾ 3,40,000 ਰੁਪਿਆ, ਉਹਦੇ ਤੇ 3,80,000 ਰੁਪਿਆ। 31 ਮਾਰਚ ਤੋਂ ਪਹਿਲਾਂ ਸਾਰਿਆਂ ਤੇ 30,000 ਰੁਪਿਆ ਛੋੜ ਹੈ।
ਇਹ Kisan Mela Rauni, ਜ਼ਿਲ੍ਹਾ ਪਟਿਆਲਾ। ਇਹ ਇਸ ਸੀਜ਼ਨ ਦੇ ਕਿਸਾਨ ਮੇਲਿਆਂ ਦਾ ਆਖਰੀ ਮੇਲਾ। ਰੌਣੀ ਪਿੰਡ ਪਟਿਆਲੇ ਤੋਂ ਤਕਰੀਬਨ 4-5 ਕਿਲੋਮੀਟਰ ਦਾ ਫਾਸਲੇ ਤੇ ਹੈ। ਇਸ ਤੋਂ ਪਹਿਲਾਂ PAU Ludhiana ਦਾ ਕਿਸਾਨ ਮੇਲਾ ਦੇਖਿਆ ਸੀ, ਉਹਦਾ ਏਰੀਆ ਕਾਫੀ ਵੱਡਾ ਸੀ। ਅੱਜ ਕੋਸ਼ਿਸ਼ ਕਰਾਂਗੇ ਸਾਰੀ ਮਸ਼ੀਨਰੀ ਦਿਖਾਵਾਂਗੇ ਤੇ ਡਿਟੇਲ, ਉਹਦਾ ਰੇਟ ਤੇ ਡਿਸਕਾਊਂਟ ਵਗੈਰਾ, ਉਹ ਸਾਰਾ ਕੁਝ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਤੇ ਆਓ ਜੀ, ਚੱਲਦੇ ਚੱਲਦੇ ਮੇਲਾ ਦੇਖਦੇ ਆਂ। ਜਿਹੜੇ ਵੀ ਮੇਲਾ ਦੇਖਣਾ ਚਾਹੁੰਦੇ ਸੀ, ਆ ਨਹੀਂ ਸਕੇ ਮੇਲੇ 'ਚ, ਉਹ ਘਰ ਬੈਠੇ ਮੇਲਾ ਦੇਖ ਸਕਦੇ ਨੇ, ਜਾਣਕਾਰੀ ਲੈ ਸਕਦੇ ਨੇ ਸਾਰੀ ਮਸ਼ੀਨਰੀ ਦੀ। ਤੇ ਕਿਸਾਨਾਂ ਤੋਂ ਇਲਾਵਾ ਹੋਰ ਵੀ ਜੋ ਮੇਲਾ ਦੇਖਣਾ ਚਾਹੁੰਦੇ ਨੇ, ਇਹ ਮਸ਼ੀਨਰੀ ਤੋਂ ਇਲਾਵਾ, ਫਸਲਾਂ ਦੀ ਜਾਣਕਾਰੀ ਤੋਂ ਇਲਾਵਾ ਹੋਰ ਵੀ ਇੱਥੇ ਬਹੁਤ ਕੁਝ ਹੈ। ਪਹਿਲਾਂ ਲਾਈਨਾਂ ਦੇਖਦੇ ਹਾਂ ਜੀ, ਕਾਹਦੀਆਂ ਲਾਈਨਾਂ ਲੱਗੀਆਂ ਹੋਈਆਂ ਨੇ। ਸ਼ਾਇਦ ਇਹ ਬੀਜ ਖਰੀਦ ਰਹੇ ਨੇ ਕਿਸਾਨ। ਇਹ ਜੋ ਕ੍ਰਿਸ਼ੀ ਵਿਗਿਆਨ ਕੇਂਦਰ, ਵਿਕਰੀ ਕੇਂਦਰ, ਸਬਜ਼ੀਆਂ ਦੇ ਬੀਜਾਂ ਦੀ ਕਿੱਟ, ਰੇਟ ਲਿਖ ਕੇ ਲਾਏ ਹੋਏ ਨੇ, ਟਾਈਮ ਲਿਖ ਕੇ ਲਾਇਆ ਹੋਇਆ। ਆਹ ਸੂਚੀ ਲਾਈ ਹੋਈ ਹੈ ਜੀ, ਜਿਹੜੇ ਜਿਹੜੇ ਇੱਥੇ ਬੀਜ ਮਿਲਣੇ ਨੇ। ਇਹ ਪੜ੍ਹ ਸਕਦੇ ਹੋ ਸਾਰਾ। PR 132, ਇਹ ਨਵੀਂ ਕਿਸਮ ਆ, 131 ਦੀ ਸੋਧ। ਇਹਦਾ ਇੱਕ PR 132 ਦਾ ਰੇਟ ਹੈਗਾ ਜੀ, 4 ਕਿਲੋ ਦੀ ਪੈਕਿੰਗ 500 ਰੁਪਏ ਦੀ। ਲਓ ਜੀ, ਆ ਚਾਹ ਦਾ ਲੰਗਰ ਵੀ ਲੱਗਿਆ ਹੋਇਆ। ਇਹ ਲੰਗਰ ਯੂਨੀਵਰਸਿਟੀ ਵੱਲੋਂ ਆ ਜੀ?
ਯੂਨੀਵਰਸਿਟੀ ਵੱਲੋਂ ਹੋਣਾ, ਵੈਸੇ ਤਾਂ ਸਾਨੂੰ ਪੱਕਾ ਪਤਾ ਨਹੀਂ।
ਅੱਛਾ, ਚਲੋ, ਆ ਮੁੰਡਿਆਂ ਨੂੰ ਪੁੱਛਦੇ ਆ। ਵੀਰ ਜੀ, ਚਾਹ ਯੂਨੀਵਰਸਿਟੀ ਵੱਲੋਂ ਆ ਇਹ? ਯੂਨੀਵਰਸਿਟੀ ਵੱਲੋਂ ਆ ਸੇਵਾ? ਠੀਕ ਹੈ ਜੀ, ਇਹ ਯੂਨੀਵਰਸਿਟੀ ਵੱਲੋਂ ਹੀ ਸੇਵਾ ਜੀ ਚਾਹ ਦੀ। ਆ ਇੱਧਰ ਫਲਾਂ ਦੇ ਬੂਟੇ ਦਿੱਤੇ ਜਾ ਰਹੇ ਨੇ ਜੀ। ਪੰਜਾਬ ਖੇਤੀਬਾੜੀ।
ਆਹ ਰੇਟ ਨੇ ਜੀ ਇਹਨਾਂ ਦੇ, ਫਲਾਂ ਦੇ ਬੂਟਿਆਂ ਦੇ। ਹੁਣ ਆਹ ਪੰਡਾਲ 'ਚ ਆ ਕੇ ਦੇਖਦੇ ਆ ਇੱਥੇ। ਆਹ ਬੁੱਕਸ ਨੇ ਐਗਰੀਕਲਚਰ ਦੀਆਂ। ਬੋਪਾਰਾਏ ਦੇ ਸਟਾਰਟਰ ਨੇ ਜੀ ਸਾਰੇ। ਆਹ ਪੰਡਾਲ ਲੱਗਿਆ ਹੋਇਆ ਜੀ, ਫਿਲਹਾਲ ਤਾਂ ਸ਼ੋਰ ਆ ਇੱਥੇ। ਖੇਤੀਬਾੜੀ ਦੇ ਮਾਹਿਰ ਆਉਣਗੇ, ਸਟੇਜ ਤੇ ਬੋਲਣਗੇ। ਫਿਲਹਾਲ ਤਾਂ ਗੀਤ ਸੰਗੀਤ ਚੱਲ ਰਿਹਾ। ਆਪਾਂ ਕਿਸਾਨਾਂ ਦੇ ਮਤਲਬ ਦੀ ਚੀਜ਼ ਦੇਖਦੇ ਹਾਂ ਪਹਿਲਾਂ। ਦਸ਼ਮੇਸ਼ ਵਾਲਿਆਂ ਦਾ ਲੱਗਿਆ ਹੋਇਆ ਟੈਂਟ। ਇਹ ਹੈਗਾ ਜੀ ਰੋਟਾਵੇਟਰ 8 ਫੁੱਟਾ, 60 ਬਲੇਡ, ਮੇਲਾ ਆਫਰ 10,000। ਇਹ ਕਿੰਨੇ ਦਾ ਜੀ? 1,30,000। 10,000 ਛੋਟ ਆ। 1,30,000 ਇਹਦਾ ਰੇਟ ਆ ਜੀ, 8 ਫੁੱਟੇ ਰੋਟਾਵੇਟਰ ਦਾ। 10,000 ਛੋਟ ਆ ਮੇਲੇ ਕਰਕੇ। ਕਲਟੀਵੇਟਰ ਦਾ ਹੈਗਾ ਜੀ ਰੇਟ 70,000, ਮੇਲਾ ਆਫਰ 5000। ਇੱਧਰ ਹੈਰੋ ਪਈ ਹੈ, 2 ਲੱਖ ਦੀ ਹੈ ਜੀ, 10,000 ਛੋਟ ਆ। ਲੇਜ਼ਰ ਲੈਵਲਰ 7 ਫੁੱਟ, ਰੇਟ 275, 10,000 ਆਫਰ। ਇਹ ਆ ਗਿਆ ਪਸ਼ੂਆਂ ਦੀ ਫੀਡ ਸੰਬੰਧੀ, ਤਾਰਾ ਫੀਡ ਵਾਲਿਆਂ ਦਾ ਲੱਗਿਆ ਹੋਇਆ। ਇਹ ਆ ਗਏ ਜੀ ਸਟਾਰਟਰ ਲੋਰਿਟਜ, ਹੋਮੋਪੈਥਿਕ ਦਵਾਈਆਂ ਆ ਗਈਆਂ ਵਿੱਚ। ਇਹ ਸਾਈਲੇਜ ਮਸ਼ੀਨ ਆ ਜੀ, ਕਮਲ ਕੰਪਨੀ ਦੀ। ਵੀਰ ਜੀ, ਦੱਸਿਓ ਆ ਮਸ਼ੀਨ ਬਾਰੇ।
13.5 ਲੱਖ ਰੁਪਇਆ ਰੇਟ ਹੈ ਜੀ ਆਪਣੀ ਮਸ਼ੀਨ ਦਾ। ਤੇ ਮੱਕੀ ਦਾ ਅਚਾਰ ਤੇ ਕਣਕ ਦਾ ਤੇ ਹੋਰ ਫਸਲਾਂ ਦਾ ਵੀ ਅਚਾਰ ਪਾਉਂਦੀ ਹੈਗੀ। ਤੇ ਇਹਦੇ ਉੱਤੇ ਲੋਨ ਵਗੈਰਾ ਵੀ ਅਵੇਲੇਬਲ ਹੈਗਾ ਜੀ ਆਪਣੇ ਕੋਲ।
ਉਹ ਫੈਸਿਲਿਟੀ ਸਿਬਲ ਦੇ ਹਿਸਾਬ ਨਾਲ ਚੱਲਦੀ ਹੈ।
ਸਬਸਿਡੀ ਵਗੈਰਾ?
ਸਬਸਿਡੀ ਹੈਗੀ ਹੈ ਜੀ। ਹਾਂਜੀ।
ਟਰੈਕਟਰ ਕਿਹੜੇ ਕਿਹੜੇ?
ਟਰੈਕਟਰ ਇਹਦੇ ਵਾਸਤੇ 70 HP ਚਾਹੀਦਾ ਜੀ, 8 ਫੁੱਟੀ ਵਾਸਤੇ, ਤੇ ਇੱਕ ਆਪਾਂ 6 ਬਣਾਉਣਾ ਜੀ, ਉਹਦੇ ਵਾਸਤੇ 60 HP ਚੱਲਦਾ ਜੀ।
ਇਹ ਸੰਗਰੂਰ ਦੀ ਕੰਪਨੀ ਹੈ?
ਇਹ ਸੰਗਰੂਰ ਦੀ ਹੀ, ਆਪਣੇ ਸੰਗਰੂਰ ਤੋਂ ਪਟਿਆਲਾ ਰੋਡ ਤੇ ਕਮਲ ਐਗਰੋ ਇੰਡਸਟਰੀ।
ਸੋਨਾਲੀਕਾ ਵਾਲਿਆਂ ਦਾ ਆ ਗਿਆ ਜੀ 750। ਇਹ ਵਿਸ਼ਵਕਰਮਾ ਰੱਖੜੇ ਵਾਲਿਆਂ ਦੀ ਸਟਰਾ ਰੀਪਰ ਆ ਜੀ, ਇਹਦੀ ਡਿਟੇਲ ਪੁੱਛਦੇ ਆ। 56 ਇੰਚੀ ਹੈ ਇਹ।
ਇਹ ਵੀਰੇ ਨਵੀਂ ਚੀਜ਼ ਦਾ ਇੱਕ ਤਾਂ ਇਹ ਸਿੰਗਲ ਪੱਖਾ ਆ ਗਿਆ ਜੀ। ਸਿੰਗਲ ਪੱਖਾ ਆ ਗਿਆ, ਇਹਦਾ ਦਿਖਾ ਦੇਣਾ ਤੁਹਾਨੂੰ ਪਿੱਛੇ। ਇਹਦਾ ਸਿੰਗਲ ਪੱਖਾ ਆ ਗਿਆ ਜੀ, ਠੀਕ ਹੈ। ਇਹਦੇ ਵਿੱਚ ਵਰਮ ਲੱਗੇ ਹੋਏ ਆ।
ਠੀਕ ਹੈ।
ਤੇ ਉਸ ਤੋਂ ਬਾਅਦ ਪਲੱਸ ਇਹਦੇ ਜਿਹੜੀ ਪਹਿਲਾਂ ਦਾਣੇ ਦੀ ਸਫਾਈ ਘੱਟ ਆਉਂਦੀ ਸੀ, ਉਹਦੇ ਕਰਕੇ ਇਹਦਾ ਬੈੱਡ ਦਾ ਚੇਂਜ ਕਰਿਆ ਗਿਆ। ਝਾਰਨੇ ਦੀ ਜਗ੍ਹਾ ਸਾਰਾ ਬੈੱਡ ਸਿਸਟਮ ਆ ਗਿਆ ਉਰੇ ਜੀ।
ਠੀਕ ਹੈ।
ਕਿਸ਼ਤੀਆਂ ਲੱਗ ਕੇ ਜੀ। 56 ਇੰਚੀ ਇਹ ਮਸ਼ੀਨ ਹੈ, 270 ਬਲੇਡ ਪੈਂਦੇ ਆ। ਅੱਗੇ ਆ ਜੋ ਕਟਰ ਵਾਲਾ ਆ ਗਿਆ ਇਹਦਾ, ਦੇਖੋ ਜੀ, ਇਹਦਾ ਕਟਰ ਪਹਿਲਾਂ ਨਾਲੋਂ ਵੱਡਾ ਕਰਤਾ ਜੀ, 7.5 ਫੁੱਟ ਦਾ ਕਟਰ ਹੈ, 15 ਫਿੰਗਰਾਂ ਪੈਂਦੀਆਂ ਨੇ ਜੀ। ਬਾਕੀ ਚੱਲਣ ਦੇ ਵਿੱਚ ਬਹੁਤ ਸਹੀ ਚੱਲਦੀ ਹੈ ਜੀ। ਹਾਂਜੀ, ਕਿਸੇ ਵੀ ਚੀਜ਼ ਦੀ ਕੋਈ ਦਿੱਕਤ ਨਹੀਂ, ਸਿੰਪਲ ਮਸ਼ੀਨ ਹੈ ਸਾਰੀ ਜੀ। ਜਿਵੇਂ ਇਹਦਾ ਵੀਰੇ 390 ਰੇਟ ਹੈ ਜੀ। ਹਾਂਜੀ, ਡਿਸਕਾਊਂਟ ਬਾਕੀ ਜਿਵੇਂ ਕਿ ਆਪਾਂ ਉੱਥੇ ਫਰਮ ਚ ਆਉਂਦੇ ਆ ਤਾਂ ਉੱਥੇ ਬਹਿ ਕੇ ਗੱਲ ਹੋ ਜੂਗੀ, ਤੁਹਾਡਾ ਮਾਨ ਤਾਨ ਕਰਕੇ ਤੋਰਿਆ ਜਾਊਗਾ।
ਮੇਲੇ 'ਚ ਕੋਈ ਆਫਰ?
ਮੇਲੇ ਦਾ ਆਫਰ ਇਹੀ ਹੈ ਵੀਰੇ। ਹਾਂਜੀ, ਬਾਕੀ ਉੱਥੇ ਆਉਂਗੇ, ਆਪਣਾ ਮਾਣ ਕਰਕੇ ਤੋਰਿਆ ਜਾਊਗਾ ਜੀ।
ਠੀਕ ਹੈ। ਅੱਗੇ ਆ ਗਿਆ ਜੀ ਨਿਊ ਹਾਲੈਂਡ, ਜਗਤਜੀਤ ਵਾਲਿਆਂ ਦੀ।
ਇਹ ਵੀਰ ਜੀ 57 ਇੰਚੀ ਜਗਜੀਤ ਦਾ ਰੀਪਰ ਆ ਜੀ ਇਹ, ਤੇ 16 ਪੱਟੀਆਂ ਨੇ, 18 ਬਲੇਡ ਨੇ। ਖਿਚਾਈ ਦਾ ਪੂਰਾ 60 ਇੰਚੀ ਨਾਲੋਂ ਵੱਧ ਖਿਚਾਈ ਹੈ ਇਹਦੀ, 57 ਇੰਚੀ ਦੀ। ਕੋਈ ਕੰਪਲੇਂਟ ਨਹੀਂ ਆ ਰਹੀ ਇਹਦੀ। ਫਸਟ ਕਲਾਸ ਇੱਕ ਨੰਬਰ ਰੀਪਰ ਚੱਲ ਰਿਹਾ ਜੀ।
ਰੇਟ ਕੀ ਹੈ ਜੀ ਇਹਦਾ?
ਇਹਦਾ ਕੋਟ ਕਰ ਰਹੇ ਹਾਂ ਜੀ ਅਸੀਂ 3.5 ਲੱਖ ਰੁਪਏ ਜੀ। ਹਾਂ ਜੀ।
ਮੇਲੇ ਕਰਕੇ ਕੋਈ
ਮੇਲੇ ਕਰਕੇ ਆਊਗਾ ਮਿੱਤਰ, ਉਹਨੂੰ ਡਿਸਕਾਊਂਟ ਕੀਤਾ ਜਾਊਗਾ ਜੀ। ਹਾਂ, ਵੱਧ ਤੋਂ ਵੱਧ ਡਿਸਕਾਊਂਟ ਕਰਕੇ ਅਸੀਂ ਰੀਪਰ ਦਵਾਂਗੇ ਜੀ ਅਸੀਂ। ਹਾਂਜੀ, ਠੀਕ ਹੈ, ਧੰਨਵਾਦ।
ਆ ਮਹਿੰਦਰ ਵਾਲਿਆਂ ਦੀ ਆ ਜੀ, ਆ ਨਵੀਂ ਕਾਰ ਆ, ਇਹਦੀ ਡਿਟੇਲ ਲੈਣੇ ਆ। ਸਰ, ਆਹ ਨਵੀਂ ਕਾਰ ਬਾਰੇ ਦੱਸੋ, ਕੀ ਇਹਦੇ ਫੀਚਰਸ ਨੇ?
ਇਹ ਇਲੈਕਟ੍ਰਿਕ ਹੈ ਸਰ ਟੋਟਲੀ, ਔਰ BE6 ਕਹਿ ਦਿੰਦੇ ਆ। ਇਹ ਕਾਰ BE6 ਹੈ ਜੀ।
ਕਿੰਨੇ ਸੀਟਰ ਹੈ ਜੀ?
ਇਹ 5 ਸੀਟਰ ਹੁੰਦੀ ਹੈ ਸਰ। ਹਾਂਜੀ।
ਤੇ ਹੋਰ ਇਹਦੇ ਫੀਚਰ ਦੱਸੋ।
ਫੀਚਰ ਸਰ, ਆਟੋ ਪਾਰਕ ਦੀ ਇਹਦੇ ਵਿੱਚ ਆਪਸ਼ਨ ਆ ਜਾਂਦੀ ਹੈ ਸਰ ਆਪਣੇ ਕੋਲ। ਠੀਕ ਹੈ ਜੀ। ਫੁੱਲੀ ਇਲੈਕਟ੍ਰਿਕ ਆ ਗਈ ਸਰ। ਠੀਕ ਹੈ ਜੀ। ਉਸ ਤੋਂ ਬਾਅਦ ਜੋ ਬੈਟਰੀ ਬੈਕਅਪ ਹੈ ਸਰ ਇਹਦਾ, ਵਨ ਚਾਰਜ ਤੇ ਇਹ 683 ਕਿਲੋਮੀਟਰ ਕਾਸਟ ਕਰਦੀ ਹੈ। ਹਾਂਜੀ।
ਪ੍ਰਾਈਸ 29 ਲੱਖ ਦੀ ਪੈਂਦੀ ਹੈ ਸਰ ਕਾਸਟ। ਹਾਂਜੀ।
ਮੇਲੇ ਕਰਕੇ ਕੋਈ ਆਫਰ?
ਨਹੀਂ, ਆਫਰ ਕੋਈ ਨਹੀਂ ਹੈ ਸਰ ਇਹ ਤੇ। ਇਹ ਫਿਲਹਾਲ ਲਾਂਚਿੰਗ ਇਹਦੀ ਫਰਵਰੀ ਦੇ ਵਿੱਚ ਹੋਈ ਹੈ ਸਰ।
ਇਹਨੂੰ ਦੱਸਦਾ ਕਰ ਮਤਲਬ ਜਿਹੜੇ ਦੋ ਚਾਰ ਉਹ ਦੱਸ ਦੂੰਗਾ। ਕੋਈ ਨਾ ਕੋਈ ਮੈਂ ਲਿਖਾ ਯਾਰ।
ਆ ਨਵੀਂ ਕਾਰ ਹੈ ਜੀ ਕੀਆ ਦੀ, ਇਹਦੇ ਬਾਰੇ ਜਾਣਦੇ ਆ। ਸੋਹਣੀ ਹੈ ਜੀ। ਸਰ, ਇਹਦੇ ਬਾਰੇ ਡਿਟੇਲ
ਓਕੇ, ਇਹ 5 ਸੀਟਰ ਹੈ ਸਰ, ਕੀਆ ਦੀ ਆਲ ਨਿਊ ਸਿਰੋਸ ਹੈ। ਆਪਣੇ ਕੋਲ ਪੈਟਰੋਲ ਔਰ ਡੀਜ਼ਲ ਦੋਨੋਂ ਇੰਜਨ ਚ ਅਵੇਲੇਬਲ ਹੈ। ਪੈਟਰੋਲ 1 ਲੀਟਰ ਟਰਬੋ ਤੇ ਡੀਜ਼ਲ 1.5 ਡੀਜ਼ਲ ਇੰਜਨ ਹੈ 1500। ਕੀਆ ਸਿਰੋਸ ਦੇ ਵਿੱਚ ਤੁਹਾਨੂੰ 30 ਇੰਚ ਦੀ ਟ੍ਰਿਨਿਟੀ ਪੈਰਾਨੋਮਿਕ ਟੱਚ ਸਕਰੀਨ ਆਂਦੀ ਹੈ, ਜੋ ਇਹ ਅੰਡਰ 4 ਮੀਟਰ ਕਾਰ ਦੇ ਵਿੱਚ ਕੋਈ ਵੀ ਕਾਰ ਪ੍ਰੋਵਾਈਡ ਨਹੀਂ ਕਰਦੀ ਹੈਗੀ। ਪੈਰਾਨੋਮਿਕ ਸਨਰੂਫ ਦੇ ਨਾਲ 17 ਇੰਚਸ ਦੇ ਅਲੋਏ ਆਉਂਦੇ ਨੇ, ਸਟਾਈਲਿਸ਼ ਗੀਅਰ ਨੋਬ ਆਏਗਾ, ਡਬਲ ਡੀ ਕੱਟ ਸਟੀਅਰਿੰਗ ਵੀ ਆਏਗਾ ਲੈਦਰੇਟ, ਜੋ ਅੰਡਰ 4 ਮੀਟਰ ਕਾਰ ਦੇ ਵਿੱਚ ਕੋਈ ਵੀ ਪ੍ਰੋਵਾਈਡ ਨਹੀਂ ਕਰਦੀ ਹੈਗੀ ਹੋਰ ਕੋਈ ਕਾਰ, ਲਾਈਕ ਬਰੀਜ਼ਾ ਵਗੈਰਾ।
ਐਵਰੇਜ ਕੀ ਮਾਈਲੇਜ?
ਮਾਈਲੇਜ ਇਹਦੀ ਡੀਜ਼ਲ 'ਚ 20 ਪਲੱਸ ਹੈ ਤੇ ਆਪਣਾ ਪੈਟਰੋਲ 'ਚ ਤੁਹਾਨੂੰ 17 18 ਔਨ ਹਾਈਵੇ ਆਰਾਮ ਨਾਲ ਈਜ਼ੀਲੀ ਦੇ ਦੇਗੀ।
ਪੈਟਰੋਲ ਡੀਜ਼ਲ ਦੋਨੇ?
ਹਾਂਜੀ। ਇਹਦੀ ਬੂਟ ਜਿਹੜੀ ਹੈ ਉਹ ਫਲੈਕਸੀਬਲ ਹੈ।
ਅੱਛਾ ਜੀ।
390 ਲੀਟਰ ਤੋਂ ਲੈ ਕੇ 465 ਲੀਟਰ ਤੱਕ ਤੁਸੀਂ ਫਲੈਕਸੀਬਲ ਕਰ ਸਕਦੇ ਹੋ।
ਠੀਕ ਹੈ ਜੀ।
ਪਲੱਸ ਸਲਾਈਡਿੰਗ ਔਰ ਰਿਕਲਾਈਨਿੰਗ ਸੀਟਸ ਹੈ ਇਹਦੀਆਂ, ਰੇਅਰ ਸੀਟਸ। ਸਲਾਈਡਿੰਗ ਮੀਨਸ ਅੱਗੇ ਪਿੱਛੇ ਆਰਾਮ ਨਾਲ ਈਜ਼ੀਲੀ ਹੋ ਸਕਦੀ ਹੈ।
ਕੀਮਤ ਕਿੰਨੀ ਹੈ ਜੀ ਡੀਜ਼ਲ ਪੈਟਰੋਲ?
ਡੀਜ਼ਲ 'ਚ ਬੇਸ ਮਾਡਲ 13 ਲੱਖ ਦਾ ਹੈ ਤੇ ਪੈਟਰੋਲ 'ਚ ਹੈਗਾ 10,60,000 ਦਾ।
ਭੈਣੀ ਸਾਹਿਬ ਵਾਲਿਆਂ ਦੀ ਕੁਲਫੀ ਇੱਥੇ ਵੀ ਸਭ ਕਿਤੇ ਹੁੰਦੀ ਹੈ। ਆਹ ਦਸ਼ਮੇਸ਼ ਅਮਰਗੜ੍ਹ ਵਾਲਿਆਂ ਦਾ ਜੀ।
ਸਟਾਰਟ। ਹਾਂਜੀ ਵੀਰੇ ਜੀ, ਇਹ ਲੈਂਡ ਫੋਰਸ ਕੰਪਨੀ ਹੈ ਤੇ ਆਪਣਾ ਸਟੋਰ ਰੀਪਰ ਹੈ ਤੇ ਇਹ ਹੈ 57 ਇੰਚ। ਇਹਦੇ ਵਿੱਚ ਤਿੰਨ ਕੈਟਾਗਰੀ ਆ ਰਹੀਆਂ ਜੀ, 57 ਵੀ ਹੈ, 60 ਵੀ ਹੈ, 63 ਵੀ ਹੈ। ਇਸ ਟਾਈਮ ਇਹਦਾ ਪ੍ਰਾਈਸ ਹੈ 340।
340 ਦੀ।
ਜੀ, ਆਪਾਂ ਜੇ ਤੁਸੀਂ ਹੁਣ ਬੁਕਿੰਗ ਕਰਾਓਗੇ ਤਾਂ ਆਪਾਂ ਡਿਸਕਾਊਂਟ ਵੀ ਕਰ ਦਾਂਗੇ ਜੀ।
ਕਿੰਨਾ ਡਿਸਕਾਊਂਟ?
ਡਿਸਕਾਊਂਟ ਆਪਾਂ 10,000 ਕਰ ਦਿਆਂਗੇ ਜੀ, ਮੇਲੇ ਕਰਕੇ ਜੀ।
10,000। ਠੀਕ ਹੈ।
ਕਿਉਂਕਿ ਇਸ ਟਾਈਮ ਹਰੇਕ ਪ੍ਰਾਈਸ ਕੰਪਨੀ ਦੇ ਰੇਟ ਤੋਂ ਵੀ ਜ਼ਿਆਦਾ ਆਪਾਂ ਘਟਾ ਰਹੇ ਹਾਂ।
ਇਹਦੀ ਪ੍ਰਾਈਸ ਕੀ ਹੈ ਜੀ?
ਇਹ ਲੇਜ਼ਰ ਲੈਵਲਰ ਹੈ ਜੀ। ਇਹ 7 ਫੁੱਟ, 8 ਫੁੱਟ ਵੀ ਆਉਂਦਾ ਜੀ। ਉਹ ਆਪਾਂ ਕਿਸਾਨ ਜਿੰਨਾ ਲੈਣਾ ਚਾਹਵੇ ਉਹਦੀ ਮੁਤਾਬਕ ਆਪਾਂ ਦਿੰਦੇ ਹਾਂ ਜੀ। ਜੀ, ਇਹ 270 ਦਾ ਜੀ ਇਸ ਟਾਈਮ।
270 ਦਾ।
ਹਾਂਜੀ, ਇਹ ਜੀ ਆਪਣਾ 7 ਫੁੱਟ ਹੈ ਜੀ।
7 ਫੁੱਟ 270। ਆਹ ਮਸ਼ੀਨ?
ਤੇ ਇਹ ਮਸ਼ੀਨ ਹੈ ਜੀ ਮੱਕਾ ਬੀਜਣ ਵਾਲੀ।
ਹਾਂਜੀ।
ਹਾਂਜੀ, ਇਸ ਟਾਈਮ ਇਹਦਾ ਪ੍ਰਾਈਸ ਹੈਗਾ 5 ਲੱਖ। ਉਹ ਵੀ ਜੇ ਇਸ ਟਾਈਮ ਤੁਸੀਂ ਲਓਗੇ, ਆਪਾਂ ਡਿਸਕਾਊਂਟ ਕਰ ਦਾਂਗੇ 20,000।
ਅੱਛਾ।
ਜੀ, ਤੇ ਇਹ ਆਪਣਾ ਰੂਟਾਵੇਟਰ ਆ ਜੀ, 8 ਫੁੱਟ ਆ ਜੀ। ਹਾਂਜੀ, ਸੁਪਰੀਮੋ ਹੈ ਜੀ ਇਹ।
ਜੀ।
ਇਹ ਕਿੰਨੇ ਦਾ ਜੀ?
ਇਹ ਆਪਣਾ ਹੈਗਾ ਇਸ ਟਾਈਮ 345 ਦਾ ਜੀ, 145 ਦਾ ਜੀ।
345? 145, ਠੀਕ ਹੈ।
ਜੀ। ਤੇ ਆਪਾਂ ਡਿਸਕਾਊਂਟ ਵੀ ਕਰ ਦਿਆਂਗੇ 10,000 ਜੀ ਇਹਦੇ ਤੇ।
10,000 ਡਿਸਕਾਊਂਟ ਹੈ।
ਹਾਂਜੀ। ਇਹ ਜੀ ਅਚਾਰ ਪਾਉਣ ਵਾਲੀ ਮਸ਼ੀਨ ਹੈਗੀ ਹੈ। ਹਾਂਜੀ।
ਇਹਦਾ ਕੀਮਤ
ਤੇ ਇਹਦਾ ਪ੍ਰਾਈਸ ਹੈਗਾ ਜੀ 2.5 ਲੱਖ, 2.5 ਲੱਖ 2.50 ਜੀ।
2.5 ਲੱਖ ਡਿਸਕਾਊਂਟ।
ਡਿਸਕਾਊਂਟ ਆਪਾਂ ਕਰ ਦਿਆਂਗੇ ਮੇਲੇ ਕਰਕੇ 10,000।
ਆ ਗਏ ਜੀ ਆਪਣੇ ਡੇਅਰੀ ਨਾਲ ਸੰਬੰਧਿਤ ਧਾਲੀਵਾਲ ਵਾਲਿਆਂ ਦਾ। ਆ ਪਈਆਂ ਨੇ ਦੁੱਧ ਚੋਣ ਵਾਲੀਆਂ ਮਸ਼ੀਨਾਂ,
ਇਹਦਾ ਕੋਈ ਪਾਣੀ ਨਾਲ ਵੀ ਅਟੈਚ ਹੋ ਸਕਦਾ
ਬਹੁਤ ਮਸ਼ੀਨਰੀ
ਇਹਦੇ ਵਿੱਚੇ ਲੱਗੇ।
ਆ ਪੱਖੇ। ਇਹ ਮੈਸ਼ੋ ਕੰਪਨੀ ਆ ਜੀ, ਇਹਨਾਂ ਦੇ ਸਾਰੇ ਤਰ੍ਹਾਂ ਦੀ ਮਸ਼ੀਨਰੀ ਆ। ਇੱਕ ਦੋ ਚੀਜ਼ਾਂ ਨਵੀਆਂ ਨੇ, ਇਹਨਾਂ ਬਾਰੇ ਜਾਣਕਾਰੀ ਦੇਣੀ ਆ।
ਸਰ, ਇਹ ਘਾਹ ਕੱਟਣ ਵਾਲਾ ਲਾਨ ਮੋਵਰ ਕਹਿੰਦੇ ਨੇ ਜੀ ਇਹਨੂੰ। ਇਹ ਜ਼ਿਆਦਾਤਰ ਜਿਵੇਂ ਗੋਲਫ ਕੋਰਸ ਹੋ ਗਏ, ਕ੍ਰਿਕਟ ਸਟੇਡੀਅਮ ਹੋ ਗਏ, ਫੁੱਟਬਾਲ ਗਰਾਊਂਡ ਹੋ ਗਏ, ਉਹਨਾਂ ਦੀ ਘਾਹ ਦੀ ਕਟਿੰਗ ਵਾਸਤੇ ਯੂਜ਼ ਹੁੰਦਾ ਇਹ। ਇਹ ਅੱਧੇ ਇੰਚ ਤੋਂ ਲੈ ਕੇ 4 ਇੰਚ ਤੱਕ ਦੇ ਇਹਦੇ ਵਿੱਚ ਆ ਸਪੇਸਰ ਦਿੱਤੇ ਹੋਏ ਨੇ। ਮਤਲਬ ਜ਼ਮੀਨ ਤੋਂ ਅੱਧੇ ਇੰਚ ਦੀ ਕਟਿੰਗ, ਫਿਰ 1 ਇੰਚ ਦੀ, ਫਿਰ 1.5 ਇੰਚ ਦੀ, 4 ਇੰਚ ਤੱਕ ਇਹਨੇ ਕਟਿੰਗ ਕਰਨੀ ਹੈ। ਤੇ ਜੇ ਤੁਹਾਡੇ ਕੋਲੇ ਸਮਾਂ ਹੈਗਾ, ਆਪਾਂ ਮੇਲੇ ਤੋਂ ਬਾਅਦ ਉਰੀ ਲਾਈਵ ਚਲਾ ਕੇ ਦਿਖਾਵਾਂਗੇ, ਆਹ ਤੁਹਾਨੂੰ ਘਾਹ ਕੱਟ ਕੇ ਦਿਖਾਵਾਂਗੇ ਆਪਾਂ।
ਕਿੰਨੇ ਦਾ ਜੀ?
ਇਹ 1,15,000 ਇਹਦਾ ਯਾਨੀ ਕਿ ਰੇਟ ਹੈ। ਜੇ ਤੁਸੀਂ ਅੱਜ ਬੁੱਕ ਕਰਾਉਂਦੇ ਹੋ, 1,05,000 ਦਾ ਲੱਗ ਜੂਗਾ
10,000
ਜੀ। ਇਹ ਰੇਹ ਖਿਲਾਰਨ ਵਾਲੀ ਹੈ ਜੀ, ਇਹਦਾ 38,000 ਰੇਟ ਹੈ। ਅੱਜ ਦੀ ਡੇਟ 'ਚ ਜੇ ਤੁਸੀਂ ਬੁੱਕ ਕਰਵਾਉਂਦਾ ਕੋਈ ਵੀ ਬੰਦਾ ਤਾਂ ਉਹਨੂੰ 35,000 ਰੁਪਈਆ, 35,000 ਦੀ ਲੱਗ ਜੂਗੀ। ਇਹਦੇ 'ਚ ਜੁਆਇੰਟ ਨਹੀਂ ਹੈਗਾ ਭਾਜੀ, ਕਿਤੇ ਵੀ ਜੋੜ ਨਹੀਂ ਹੈਗਾ। ਇਹ ਸਾਰੀ ਸਿੰਗਲ ਸ਼ੀਟ ਦੀ ਬਣੀ ਹੋਈ ਹੈ ਔਰ 7 ਥੈਲੇ ਇਹਦੇ 'ਚ ਰੇਹ ਦੇ ਪੈ ਜਾਂਦੇ ਨੇ। ਇਹਦੇ ਨਾਲ ਤੁਸੀਂ ਕੋਈ ਵੀ ਬੀਜ ਦਾ ਛਿੱਟਾ ਵੀ ਦੇ ਸਕਦੇ ਹੋ, ਜਿਵੇਂ ਮਲਚਿੰਗ ਵਾਲੀ ਕਣਕ ਹੋ ਗਈ ਜਾਂ ਕੋਈ ਬਰਸੀਨ ਹੈ, ਕੋਈ ਲੂਸਣ ਆ, ਉਹਦਾ ਛਿੱਟਾ ਵੀ ਇਹਦੇ ਨਾਲ ਦਿੱਤਾ ਜਾ ਸਕਦਾ। ਡੀਏਪੀ ਯੂਰੀਆ ਤਾਂ ਹੈ ਹੀ ਹੈ। ਸਾਡੀ ਅੱਜ ਮੇਲੇ ਵਾਸਤੇ ਸਪੈਸ਼ਲ, ਜਿਵੇਂ ਇਹਦੇ 'ਚ 5% ਸਪੇਅਰ ਪਾਰਟ ਤੇ ਡਿਸਕਾਊਂਟ ਹੈ। ਜਿਹੜਾ ਵੀ ਜ਼ਿਮੀਂਦਾਰ ਅੱਜ ਬੁੱਕ ਕਰਾਊਗਾ ਕੋਈ ਵੀ ਮਸ਼ੀਨ, ਜਿੰਨਾ ਚਿਰ ਉਹਦੇ ਘਰੇ ਉਹ ਮਸ਼ੀਨ ਰਹੂਗੀ, ਉਹਨੂੰ ਸਪੇਅਰ ਪਾਰਟ ਦੇ ਉੱਤੇ 5% ਡਿਸਕਾਊਂਟ ਮਿਲਣਾ। ਸਾਰੀ ਉਮਰ ਉਹਦੀ ਫ੍ਰੀ ਚੈੱਕਅਪ ਹੋਊਗਾ ਮਸ਼ੀਨ ਦਾ, ਕੋਈ ਨੁਕਸ ਆ ਉਹਦੀ ਕੋਈ ਲੇਬਰ ਨਹੀਂ ਲਿੱਤੀ ਜਾਊਗੀ ਚੈੱਕਅਪ ਕਰਨ ਦੀ। 2 ਸਾਲ ਦੀ ਵਾਰੰਟੀ ਹੈ ਜੇਕਰ ਉਹ ਰੋਟਾਵੇਟਰ ਲੈਂਦਾ ਤੇ ਇਹ ਸਕੀਮ ਵੀ ਨਾਲ ਮਿਲੂਗੀ।
ਇਹ ਸਰ 82 ਦਾ ਮਤਲਬ ਫੋਰ ਸਟ੍ਰੋਕ ਇੰਜਨ ਹੁੰਦਾ ਜੀ, 1.5 ਫੁੱਟ ਦਾ ਰੋਟਾਵੇਟਰ ਹੁੰਦਾ ਤੇ ਮਤਲਬ ਗੜਾਈ ਗੁੜਾਈ ਕੰਮ ਵਰਕ ਬਹੁਤ ਵਧੀਆ ਕਰਦਾ ਹੁੰਦਾ ਜੀ। ਇਹ ਸਾਡਾ 5.5 HP ਦਾ ਇੰਜਨ ਹੁੰਦਾ ਤੇ ਮਤਲਬ ਜਿਹਦੇ ਕਰਕੇ 3 ਫੁੱਟ ਦਾ ਰੋਟਾਵੇਟਰ ਹੁੰਦਾ ਜੀ, 2.5 ਫੁੱਟ ਦਾ ਜੀ। ਵਰਕ ਇਹ ਘੱਟ ਤੋਂ ਘੱਟ 13 ਇੰਚ ਤੱਕ ਦਾ ਹੋ ਜਾਂਦਾ ਜੀ।
32,000 ਦਾ?
ਹਾਂ, 32,000 ਦਾ ਜੀ।
ਹਾਂ ਹਾਂ।
ਇਹ ਸਾਡਾ 9 HP ਦਾ ਮਤਲਬ 9 HP ਦਾ ਹੁੰਦਾ ਜੀ, ਹੋਂਡੇ ਦਾ ਓਰੀਜਨਲ ਇੰਜਨ ਹੁੰਦਾ ਜੀ 9 HP ਦਾ।
ਹੋਂਡੇ ਦਾ ਇੰਜਨ।
ਹਾਂ, ਬੈਕ ਰੋਟਰੀ ਹੈ ਜੀ ਤੇ ਮਤਲਬ ਜਿਹੜਾ ਰੋਟਰੀ ਆ ਵਿੱਚ ਪਿੱਛੇ ਕੰਮ ਕਰਦੀ ਹੁੰਦੀ ਹੈ।
ਤੇ ਇੱਕ ਬਾਹਠ ਦਾ?
ਇੱਕ ਬਾਹਠ ਦਾ ਜੀ।
ਕੋਈ ਮੇਲੇ ਕਰਕੇ ਡਿਸਕਾਊਂਟ?
ਮੇਲੇ ਕਰਕੇ ਹੀ ਆ ਜੀ, ਉਹ ਫਿਕਸਡ ਰੇਟ 170 ਰੁਪਏ।
ਰੇਟ 170 ਆ।
ਹਾਂਜੀ।
ਇੱਕ ਉਹ ਅੱਗੇ ਪਿਆ, ਉਹਦੇ ਬਾਰੇ ਦੱਸੋ।
ਇਹ ਸਰ ਸਾਡਾ ਮਤਲਬ 1100 ਮਾਡਲ ਆ ਤੇ ਸੈਂਟਰ ਰੂਟਰੀ ਹੁੰਦਾ ਤੇ ਜਿਹਦੇ ਕਰਕੇ ਮਤਲਬ ਰੂਟਰੀ ਦਾ ਟਾਇਰ ਕੱਢ ਕੇ ਮੈਂ ਰੋਡ ਉਹਦੇ ਮੈਂ ਟਾਇਰਾਂ ਦੇ ਗੱਭੇ ਰੂਟਰੀ ਪੈ ਜਾਂਦੀ ਹੁੰਦੀ ਆ, ਉੱਤੋਂ ਵਰਕ ਕਰਦਾ ਹੁੰਦਾ। ਇਹ 7.75 HP ਦਾ ਇੰਜਨ ਹੁੰਦਾ ਜੀ ਤੇ ਇਹਦਾ ਮਤਲਬ ਰੇਟ 38,000 ਆ ਜੀ। ਤੇ ਇੱਕ
ਜਿਹੜੀ ਚੀਜ਼ ਬਾਰੇ ਦੱਸਣਾ ਸੀ ਉਹ ਦੱਸ ਦੇ। ਆਹ ਪੰਪ ਬਾਰੇ ਵੀ ਦੱਸ।
ਇਹ ਸਾਰਾ ਟੂ ਸਟ੍ਰੋਕ ਦਾ ਪੰਪ ਹੁੰਦਾ ਜੀ, 26 ਸੀਸੀ ਦਾ ਇਹਦਾ ਇੰਜਨ ਹੁੰਦਾ, ਮਤਲਬ ਗਰੀਸ ਵਾਲਾ ਪੰਪ ਹੁੰਦਾ ਜੀ ਤੇ 25 ਲੀਟਰ ਦੀ ਕਪੈਸਿਟੀ ਹੈ ਇਹਦੀ। ਤੇ ਹਾਂਜੀ, ਟੂ ਸਟ੍ਰੋਕ, ਮਤਲਬ ਟੂ ਸਟ੍ਰੋਕ ਹੈ ਜੀ ਇਹ।
ਮੇਲਾ ਪ੍ਰਾਈਸ 9500?
9500 ਉਹ 10,000 ਆ ਜੀ। ਆ ਸਾਡਾ ਫੋਰ ਸਟ੍ਰੋਕ ਦਾ, ਮਤਲਬ ਫੋਰ ਸਟ੍ਰੋਕ ਪੰਪ ਆ, 40 ਸੀਸੀ ਦਾ ਇੰਜਨ ਹੁੰਦਾ ਤੇ ਇਹ ਗਰੀਸ, ਮਤਲਬ ਗਰੀਸ ਵਾਲਾ ਪੰਪ ਹੁੰਦਾ, ਇਹ ਵੀ 25 ਲੀਟਰ ਦਾ ਹੁੰਦਾ ਸੇਮ। ਹਾਂਜੀ, ਤੇ ਇਹਦਾ 12,500 ਦਾ। ਇਹ ਵੀ ਮਤਲਬ ਫੋਰ ਸਟ੍ਰੋਕ ਪੰਪ ਆ ਸਾਡਾ ਜੀ, ਇਹ ਵੀ 40 ਸੀਸੀ ਦਾ ਇਹਦਾ ਇੰਜਨ ਹੁੰਦਾ, ਪਰ ਇਹਦਾ ਫਰਕ ਆਏਂ ਆ ਜੀ, ਇਹ ਚ ਗਰੀਸ ਫ੍ਰੀ ਪੰਪ ਲੱਗਿਆ, ਇਹਨੂੰ ਗਰੀਸ ਕਰਨ ਦੀ ਲੋੜ ਨਹੀਂ ਪੈਂਦੀ ਜੀ। ਤੇ ਇਹਦਾ ਰੇਟ ਮਤਲਬ 13,500 ਹੈ ਜੀ।
इसमें प्लंजर कौन सा होता है?
ਪੱਥਰ ਦਾ ਪਲੰਜਰ ਹੁੰਦਾ ਜੀ, ਸਪਰੇਮੈਨ ਕੰਪਨੀ ਦਾ ਹੁੰਦਾ ਜੀ ਸਾਡੇ।
ਇਹ ਆ ਗਈ ਜੀ Massey Ferguson company. Guru Nanak agri works. ਆ ਦੱਸੋ ਜੀ, ਕੀ ਕੀ ਸਾਈਜ਼ ਦੇ ਨੇ ਆਪਣੇ ਕੋਲ?
7 ਤੋਂ 14 ਫੁੱਟ ਤੱਕ ਆ ਪੁੱਤ।
ਠੀਕ ਹੈ ਜੀ।
7 ਫੁੱਟੇ ਦਾ ਰੇਟ ਤੈਨੂੰ ਦੱਸ ਦਿੰਨੇ ਆ, ਬਾਕੀ 5000 ਰੁਪਿਆ ਪਰ ਫੁੱਟ ਰੇਟ ਵੱਧਦਾ ਰਹਿੰਦਾ ਹੈ। ਜੇ 7 ਫੁੱਟੇ ਤੇ ਅਲਫਾ ਪ੍ਰੂ ਸ਼ਾਰਟ ਸੈੱਟ ਲਾਉਣਾ ਆਹ, ਤਾਂ ਰੇਟ ਆ ਪੁੱਤ ਜੀ 3 ਲੱਖ ਤੇ, ਸੌਰੀ, 2,90,000 ਰੁਪਿਆ। ਇਹਦਾ 3,40,000 ਰੁਪਿਆ, ਉਹਦੇ ਤੇ 3,80,000 ਰੁਪਿਆ। 31 ਮਾਰਚ ਤੋਂ ਪਹਿਲਾਂ ਸਾਰਿਆਂ ਤੇ 30,000 ਰੁਪਿਆ ਛੋੜ ਹੈ, ਜੇ ਲੱਖ ਰੁਪਿਆ ਦੇ ਕੇ ਕੋਈ ਬੁਕਿੰਗ ਕਰਾਊਗਾ ਤਾਂ।
ਠੀਕ ਹੈ ਜੀ।
ਹਾਂ।
ਇਹ ਹੈਗਾ ਆਪਣਾ ਗੁਰੂ ਨਾਨਕ ਐਗਰੋ ਵਰਕਸ ਕੋਟਕਪੂਰਾ।
ਇੱਕ
ਅੱਛਾ ਜੀ, ਦੋ ਫਾਰਮਾਂ ਨੇ, ਰਾਮਗੜ੍ਹੀਆ ਇੰਜੀਨੀਅਰਿੰਗ ਵਰਕਸ ਤੇ ਫਰੀਦਕੋਟ। ਸਬ ਸੋਇਲ।
ਸਬ ਸੋਇਲਰ ਆਪਣਾ ਬਹੁਤ ਵਧੀਆ ਬਣਿਆ ਹੋਇਆ। ਇਹਦੇ ਚ ਇੱਕ ਤਾਂ ਤੁਸੀਂ ਇਹਦੇ ਚ
ਉੱਚੀ ਬੋਲੋ ਥੋੜਾ ਜਿਹਾ, ਆਪਾਂ ਸੁਣਨਾ ਤੁਹਾਨੂੰ।
ਅੱਛਾ, ਇੱਕ ਤਾਂ ਆਹ ਬਲੇਡ ਅੰਦਰ ਚੇਂਜ ਕਰ ਸਕਦੇ ਤੁਸੀਂ, ਰਿਵਰਸ ਉਧਰਲਾ ਚੱਲ ਘਸ ਗਿਆ, ਜਿਵੇਂ ਇਧਰਲੀ ਸਾਈਡ ਘਸ ਗਈ, ਦੁਬਾਰਾ ਇੱਧਰ ਲਾ ਸਕਦੇ ਆਪਾਂ।
ਠੀਕ ਹੈ।
ਇੱਕ ਰੇਟ ਬਹੁਤ ਜ਼ਿਆਦਾ, ਮਤਲਬ ਜੈਨੂਇਨ ਜਿਹਾ weight ਇਹਦਾ, ਤੇ ਟਰੈਕਟਰ ਮਗਰ 35 ਹਾਰਸ ਪਾਵਰ ਮਗਰ ਬੜੇ ਆਰਾਮ ਨਾਲ ਚੱਲਦਾ ਹੈਗਾ।
ਠੀਕ। ਕੀ ਕਿੰਨੇ ਦਾ ਜੀ ਇਹ?
ਇਹ 25,000 ਰੁਪਏ ਦਾ ਜੀ ਅੱਜ ਮੇਲੇ ਕਰਕੇ।
25,000 ਹੈ ਜੀ। 35। ਬਲੈਕ ਸਟਾਲੀਅਨ ਇੱਥੇ ਵੀ ਹੈ ਜੀ। ਲਓ ਜੀ, ਆਹ ਤਾਂ ਇੰਨੀ ਕੁ ਮਸ਼ੀਨਰੀ ਤੀ ਐਗਰੀਕਲਚਰ ਦੀ। ਅੱਗੇ ਆ ਗਿਆ ਜੀ ਆਰਗੈਨਿਕ ਖੇਤੀ ਫਾਰਮ, ਆਹ ਵੀ ਦੇਖ ਲੈਂਦੇ ਆ। ਆਰਗੈਨਿਕ ਦਾਲਾਂ, ਕਿੰਨੇ ਕਿੰਨੇ ਤਰ੍ਹਾਂ ਦਾ ਆਟਾ ਤੁਹਾਡੇ ਕੋਲ?
ਪੰਜ ਤਰ੍ਹਾਂ ਦੇ।
ਕਿਹੜਾ ਕਿਹੜਾ?
ਉਹ ਰਾਗੀ ਆ ਜੀ, ਆ ਜੌਆਂ ਦਾ, ਆ ਮੱਕੀ ਦਾ, ਆ ਕਾਲੀ ਕਣਕ ਦਾ, ਆ ਬਾਜਰਾ।
ਅੱਛਾ, ਤੇ ਇਹਦਾ ਰਾਗੀ ਦਾ ਕੀ ਰੇਟ ਆ? ਕਿੰਨੇ ਕਿਲੋ ਦਾ?
ਇਹ ਕਿਲੋ ਹੈ 90 ਦਾ।
ਕਿਲੋ ਦਾ ਰਾਗੀ ਦਾ 90 ਰੁਪਏ ਦਾ। ਤੇ ਜੌਂ ਦਾ?
ਇਹ ਵੀ 90 ਆ ਜੀ।
ਇਹ ਵੀ 90 ਰੁਪਏ ਦਾ ਕਿਲੋ ਦਾ।
ਇਹ 70 ਆ ਜੀ।
70 ਰੁਪਏ। ਇਹ ਕਿਹੜਾ?
ਇਹ ਮੱਕੀ ਦਾ।
ਮੱਕੀ ਦਾ।
ਇਹ 80 ਆ ਜੀ ਕਾਲੀ ਕਣਕ।
ਕਾਲੀ ਕਣਕ?
ਹਾਂਜੀ।
ਅੱਛਾ।
ਇਹ ਜੌਂ ਦੇ 120 ਰੁਪਏ।
ਜੌਂ 120 ਰੁਪਏ। ਆ ਵੀ ਅਲੱਗ-ਅਲੱਗ ਤਰ੍ਹਾਂ ਦਾ ਸਮਾਨ ਆ ਗਿਆ ਜੀ। ਬਾਹਰ ਵੀ ਦੇਖਦੇ ਹਾਂ। ਸ਼ਹਿਦ, ਇਹ ਵੀ ਸਾਰੇ ਮੇਲਿਆਂ ਤੇ ਆਉਂਦਾ। ਸਕੋਡਾ ਕੰਪਨੀ ਪੁਰਾਣੀ ਮਸ਼ੀਨਰੀ ਖੜਾ ਰੱਖੀ ਹੈ।
ਪ੍ਰਤੀ ਏਕੜ ਹੈ। ਦੂਸਰੀ ਕਿਸਮ ਹੈ ਜੀ COPB 96, ਫਿਰ CO 1523, COPB 92, CO 118, COJ 85।
ਇਹ university ਵੱਲੋਂ ਦਿਖਾਈ ਗਈ ਹੈ ਜੀ। zero till drill, 35 horse power ਦਾ ਟਰੈਕਟਰ ਖਿੱਚਦਾ ਇਹਨੂੰ।
ਇਸ ਕਿਸਮ ਦੇ ਗੰਨੇ ਮੋਟੇ ਤੇ ਜਾਮਣੀ ਹਰੇ ਰੰਗ ਦੇ ਹੁੰਦੇ ਹਨ ਤੇ ਇਸ ਦਾ ਝਾੜ 320 ਕੁਆਂਟਲ ਪ੍ਰਤੀ ਏਕੜ ਹੈ।
ਕਣਕ ਮੂੰਗੀ ਦੀ ਬਿਜਾਈ ਵਾਸਤੇ
ਜੂਸ ਵਾਲੇ COPB 98, ਇਸ ਦੇ ਗੰਨੇ ਬੜੇ ਲੰਬੇ, ਮੋਟੇ ਤੇ ਪੀਲੇ ਹਰੇ ਰੰਗ ਦੇ ਭਾਅ ਮਾਰਦੇ ਹਨ ਤੇ ਇਸ ਦਾ ਔਸਤ ਝਾੜ 400 ਕੁਆਂਟਲ ਪ੍ਰਤੀ ਏਕੜ ਹੈ ਅਤੇ ਇਸ ਦਾ ਮੋਢਾ ਵੀ ਚੰਗਾ ਹੁੰਦਾ ਹੈ।
ਬਿਨਾਂ ਵਾਹੇ। ਆਹ ਆ ਗਿਆ ਜੀ ਹੈਪੀ ਸੀਡਰ, 50 ਹਾਰਸ ਪਾਵਰ ਦਾ ਟਰੈਕਟਰ ਖਿੱਚਦਾ ਇਹਨੂੰ। ਇਹਦੀ ਡਿਟੇਲ ਦਿੱਤੀ ਗਈ ਹੈ।
ਇਸ ਤੋਂ ਇਲਾਵਾ COPB 93, COPB 94, CO 238, COPB 91 ਤੇ COJ 88 ਤੇ 63।
ਇਹ ਹੈਗਾ ਜੀ smart seeder, ਇਹਦੀ ਡਿਟੇਲ ਦੇ ਰੱਖੀ ਹੈ, ਪੜ੍ਹ ਸਕਦੇ ਹੋ ਵੀਡੀਓ ਰੋਕ ਕੇ।
ਅੱਗੇ ਗੱਲ ਕਰਾਂਗੇ ਜੀ ਦਾਲਾਂ ਦੀ। ਦਾਲਾਂ ਦੇ ਵਿੱਚ ਆਪ ਸਭ ਨੂੰ ਪਤਾ ਹੀ ਹੈ ਕਿ ਹੁਣ ਆਪਾਂ ਗਰਮ ਰੁੱਤ ਦੀ ਮੂੰਗੀ ਲਾ ਸਕਦੇ ਹਾਂ।
ਲੱਕੀ ਸੀਡਰ ਡਰਿਲ,
ਇਹਦੇ ਵਿੱਚ ਕਿਸਮਾਂ ਹਨ ਜੀ SML 1827, ਤੇ 62 ਦਿਨਾਂ ਵਿੱਚ ਪੱਕ ਜਾਂਦੀਆਂ ਨੇ। ਇਸ ਦਾ ਔਸਤ ਝਾੜ 5।
35 HP ਦਾ ਟਰੈਕਟਰ ਖਿੱਚਦਾ ਇਹਨੂੰ।
ਗਰਮ ਰੁੱਤ ਦੇ ਮਾਂਹ, ਇਹਦੇ ਵਿੱਚ ਮਾਂਹ 1137, ਇਹ ਪੱਕਣ ਲਈ ਜੀ 74 ਦਿਨ ਲੈਂਦੇ ਹਨ ਤੇ 4.5 ਕੁਇੰਟਲ ਇਸ ਦਾ ਝਾੜ ਹੈ।
ਆਹ ਉਲਟਾਵੇਂ ਹਲ ਨੇ, 50 ਤੇ 60 ਹਾਰਸ ਪਾਵਰ ਦਾ ਟਰੈਕਟਰ ਖਿੱਚਦਾ।
ਮਾਂਹ 1008, ਇਹ ਕੁਇੰਟਲ ਹੈ ਜੀ। ਜੇ ਕਿਸੇ ਕਿਸਾਨ ਵੀਰ ਨੇ ਸਾਉਣੀ ਰੁੱਤ ਵਿੱਚ ਮੂੰਗੀ ਦੀ ਕਾਸ਼ਤ ਕਰਨੀ ਹੈ, ਉਸ ਲਈ ਕਿਸਮਾਂ ਹਨ ਝਾੜ ਸਾਢੇ ML 818 ਕਿਸਮਾਂ ਹਨ ਜੀ।
ਪਰਾਲੀ ਦਾ ਕੁਤਰਾ ਕਰਨ ਵਾਲਾ ਚੌਪਰ, surface seeder,
ਮਾਂਹ ਦੇ ਵਿੱਚ 883।
ਇਹਦੀ ਵੀ ਡਿਟੇਲ ਲਾਈ ਹੋਈ। ਰਤਨ ਕੰਪਨੀ ਦਾ, ਇਹਤੇ ਵੀ ਰੇਟ ਲਿਖ ਕੇ ਲਾਇਆ ਹੋਇਆ। 7 ਫੁੱਟਾ 290 ਦਾ।
ਇੱਕ ਬੀਜੇ ਦਾ ਮਤਲਬ ਪੰਜਾਬੀ ਚ 100 ਕਰੋੜ ਹੁੰਦਾ। ਮੈਂ ਲੇਖਾ ਜੋਖਾ ਦੱਸਦਾ ਵੀ ਆਪਣੇ ਕੋਲ ਪਾਣੀ ਹੈ ਕਿੰਨਾ। ਮੀਟਰ ਢੰਗ ਮੀਟਰ ਹੁੰਦਾ, ਮੀਟਰ ਬਾਈ ਮੀਟਰ ਜਿਹੜਾ ਉਹਦੇ 1000 ਫੀਟ ਹੁੰਦਾ, 14.8 ਆਪਣੇ ਕੋਲ ਆਉਂਦਾ, ਉਹਦੇ
ਇਹ ਯੂਨੀਵਰਸਿਟੀ ਵਾਲਿਆਂ ਦੇ ਅਲੱਗ-ਅਲੱਗ ਵਿਭਾਗ ਨੇ, ਮਾਹਿਰ ਬੈਠੇ ਨੇ, ਸਾਰਾ ਕੁਝ ਦੱਸਣ।
ਆਉਂਦਾ। ਉਸ ਤੋਂ ਬਾਅਦ ਆਪਣੇ ਕੋਲੇ ਵਰਖਾ ਕੁਦਰਤੀ ਜੋ ਹੈਗੀ ਆ, ਉਹਦੇ ਤੋਂ ਆਪਣਾ ਪਾਣੀ ਵੱਡਾ ਹਿੱਸਾ ਉਹਦਾ।
ਇਹ ਆ ਗਏ ਜੀ ਸੈਲਫ ਹੈਲਪ ਗਰੁੱਪ। ਪਿੰਡਾਂ ਦੇ ਵਿੱਚ ਗੌਰਮੈਂਟ ਵੱਲੋਂ ਲੇਡੀਜ਼ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ ਗਰੁੱਪ ਬਣਾ ਕੇ, ਅਤੇ ਉਹਨਾਂ ਨੂੰ ਫਾਈਨੈਂਸ਼ਲੀ ਮਦਦ ਵੀ ਕੀਤੀ ਜਾਂਦੀ ਹੈ, ਲੋਨ ਵਗੈਰਾ ਦਿੱਤਾ ਜਾਂਦਾ ਗਰੁੱਪ ਨੂੰ। ਇਹ ਆਪ ਪ੍ਰੋਡਕਟ ਤਿਆਰ ਕਰਕੇ ਰਸੋਈ ਦਾ ਸਮਾਨ, ਮੁਰੱਬੇ, ਅਚਾਰ ਵਗੈਰਾ ਅਤੇ ਮਿਠਾਈਆਂ, ਇਹ ਸਾਰਾ ਕੁਛ ਆਪ ਤਿਆਰ ਕਰਕੇ ਇੱਥੇ ਲਿਆਂਦਾ ਜਾਂਦਾ ਇਹਨਾਂ ਵੱਲੋਂ। ਇਹ ਆ ਗਿਆ ਜੀ ਮੇਲਿਆਂ ਵਾਲਾ ਖਾਣ ਪੀਣ ਦਾ ਸਮਾਨ। ਜਲੇਬੀ ਬਣ ਰਹੀ ਆ, ਪਕੌੜੇ, ਬ੍ਰੈਡ ਵਗੈਰਾ। ਇਹ ਲਾਈਨ 'ਚ ਸਾਰਾ ਸਟਾਲਾਂ ਲੱਗੀਆਂ ਹੋਈਆਂ ਨੇ, ਖਾਣ ਪੀਣ ਦਾ ਸਮਾਨ ਆ ਸਾਰਾ। ਇੱਧਰ ਆ ਗਿਆ ਜੀ ਯੂਨੀਵਰਸਿਟੀ ਦਾ ਬਾਗ।